ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਹਲਦੀ ਰੋਗ ਬਾਰੇ, ਜੋ ਕਿ ਆਪਣੇ ਕਾਫੀ ਸਾਲਾਂ ਤੋਂ ਹਰ ਇੱਕ ਵੈਰਾਈਟੀ ਦੇ ਵਿੱਚ ਇੱਕ ਹਲਦੀ ਰੋਗ ਦੀ ਸਮੱਸਿਆ ਬੜੀ ਆਉਂਦੀ ਹੈ। ਉਹਦੇ ਆਉਣ ਦੇ ਮੁੱਖ ਕਾਰਨ ਤੇ ਉਹਦੇ ਹੱਲ ਬਾਰੇ ਗੱਲ ਕਰਨੀ ਆਪਾਂ ਵੀਡੀਓ ਦੇ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਜਿਵੇਂ ਕਿ ਆਪਾਂ ਨੂੰ ਪਤਾ ਹੈ, ਆਪਣੇ ਖੇਤਾਂ ਦੇ ਵਿੱਚ ਕੋਈ ਵੀ ਵੈਰਾਈਟੀ ਲੱਗੀ ਹੈ ਜਾਂ ਕੁਝ ਵੀ ਹੈ, ਉਹਦੇ ਵਿੱਚ ਇੱਕ ਸਮੱਸਿਆ ਆਉਂਦੀ ਹੈ ਜੋ ਕਿ ਹਲਦੀ ਰੋਗ ਦੀ ਹੈ। ਤਾਂ ਉਹ ਮੰਨ ਲਓ ਜਿਵੇਂ ਤੁਹਾਨੂੰ ਪਤਾ ਹੈ ਕਿ ਆਪਣੇ ਇੱਕ ਦਾਣਿਆਂ ਦੇ ਵਿੱਚ ਇੱਕ ਗਟੋਲੀ ਜਿਹੀ ਬਣ ਕੇ ਉਸ ਤੋਂ ਬਾਅਦ ਉਹ ਪਾਊਡਰ ਰੂਪ 'ਚ, ਹਲਦੀ ਟਾਈਪ ਪਾਊਡਰ 'ਚ ਬਦਲ ਜਾਂਦੀ ਹੈ। ਉਹਦੇ ਪਹਿਲਾਂ ਆਉਣ ਦੇ ਮੁੱਖ ਤਿੰਨ ਚਾਰ ਕਾਰਨ ਨੇ, ਜਿਹੜੇ ਕਿ ਆਪਾਂ ਖੁਦ ਉਹਨੂੰ ਕ੍ਰੀਏਟ ਕਰਦੇ ਹਾਂ, ਤੇ ਕੁਛ ਇੱਕ ਕਾਰਨ ਹੈ ਮੌਸਮ ਦਾ। ਤਾਂ ਪਹਿਲਾ ਕਾਰਨ ਤਾਂ ਇਹੀ ਹੈ, ਜਿਹੜੇ ਖੇਤਾਂ ਦੇ ਵਿੱਚ ਯੂਰੀਆ ਦੀ ਮਾਤਰਾ ਜ਼ਿਆਦਾ ਹੈ ਤੇ ਪਾਣੀ ਜ਼ਿਆਦਾ ਭਾਰੇ ਪਾਣੀ ਲੱਗੇ ਆ ਤੇ ਮੰਨ ਲਓ ਵੀ ਨਮੀ ਬਣੀ ਰਹਿੰਦੀ ਹੈ ਜ਼ਿਆਦਾ ਖੇਤ ਦੇ ਵਿੱਚ, ਉੱਥੇ ਆਉਣ ਦਾ ਉਹਦਾ ਪੱਕਾ ਲਾਜ਼ਮੀ ਹੈ। ਤਾਂ ਨੰਬਰ ਦੂਜਾ ਕਾਰਨ ਹੈ ਮੌਸਮ। ਜਿਵੇਂ ਇਸ ਸਾਲ ਮੌਸਮ ਨੇ ਸਾਰੇ ਟਾਈਮ ਜ਼ਿਆਦਾ ਨਮੀ ਵਾਲਾ ਚੱਲ ਗਿਆ ਤੇ ਬਾਰਿਸ਼ਾਂ ਵੀ ਜ਼ਿਆਦਾ ਹੋਈਆਂ, ਪਾਣੀ ਖੜਦਾ ਰਿਹਾ, ਤੇ ਜਿੱਥੇ ਵੀ ਨਮੀ ਵੱਧ ਗਈ ਉੱਥੇ ਉਹਦਾ ਆਉਣਾ ਲਾਜ਼ਮੀ ਹੈ। ਤੇ ਬਾਕੀ ਇਹ ਜਿਹੜੀ ਬਿਮਾਰੀ ਹੈ, ਇਹ ਹਵਾ ਦੇ ਵਿੱਚ ਇਹਦੇ ਕਣ ਹੁੰਦੇ ਆ ਤੇ ਜਿਹੜਾ ਕਿ ਬੂਟੇ ਦੇ ਉੱਪਰ ਆ ਕੇ ਇਹ ਅਟੈਕ ਕਰ ਦਿੰਦੇ ਆ ਤੇ ਜਿਹਦੇ ਨਾਲ ਆਪਣੇ ਖੇਤ ਦਾ ਨੁਕਸਾਨ ਹੁੰਦਾ। ਤਾਂ ਹੁਣ ਇਹਦਾ ਹੱਲ ਪਤਾ ਕਦੋਂ ਕਰਦੇ ਆ ਜ਼ਿਮੀਂਦਾਰ? ਜਦੋਂ ਇਹ ਵੈਰਾਈਟੀ ਕਿਸੇ ਵੀ ਵੈਰਾਈਟੀ ਦੇ ਵਿੱਚ ਆ ਜਾਂਦੀ ਹੈ, ਤੇ ਜਿਵੇਂ ਕਿ ਆਪਣੇ ਖੇਤ ਦੇ ਵਿੱਚ ਆਈ ਹੋਈ ਹੈ ਕਿਤੇ ਨੱਕਿਆਂ ਨੁੱਕਿਆਂ ਕੋਲੇ, ਜਿੱਥੇ ਪਾਣੀ ਜ਼ਿਆਦਾ ਟਾਈਮ ਰੁਕਦਾ ਤੇ ਜਾਂ ਕਿਤੇ ਯੂਰੀਆ ਦਾ ਛਿੱਟਾ ਵੱਧ ਵੱਜਿਆ, ਉੱਥੇ ਇਹ ਵੈਰਾਈਟੀ ਥੋੜ੍ਹਾ ਜਿਹਾ ਦਿਖਾਈ ਦੇ ਰਹੀ ਹੈ। ਪਰ ਇਹਦਾ ਹੱਲ ਹੈ, ਜਦੋਂ ਆਪਣਾ ਖੇਤ ਗੋਭਾਂ ਭਰਦਾ ਹੋਵੇ, ਉਸ ਤੋਂ ਪਹਿਲਾਂ ਪਹਿਲਾਂ ਇਹਦਾ ਆਪਾਂ ਹੱਲ ਕਰ ਸਕਦੇ ਹਾਂ। ਜਿਵੇਂ ਆਹ ਦੇਖੋ, ਤੇ ਉਸ ਤੋਂ ਬਾਅਦ ਇਸ ਸਟੇਜ ਤੇ ਆ ਕੇ ਇਹਦਾ ਹੱਲ ਕਰਨਾ ਕੋਈ ਜ਼ਿਆਦਾ ਸਿਆਣਪ ਵਾਲੀ ਗੱਲ ਨਹੀਂ। ਤਾਂ ਇਹਦਾ ਹੱਲ ਇਹੀ ਹੈ ਕਿ ਇੱਕ ਕਾਪਰ ਆਕਸਾਈਡ ਸਪਰੇਅ ਆਉਂਦੀ ਹੈ, ਜਿਹੜੀ ਕਿ ਕਾਪਰ ਦੀ ਹੈ, ਪਰ ਉਹਨੂੰ ਬਹੁਤ ਧਿਆਨ ਦੇ ਨਾਲ ਵਰਤਿਆ ਜਾਣਾ ਚਾਹੀਦਾ ਆਪਣਾ, ਕਿਉਂਕਿ ਉਹਦੇ ਵਿੱਚ ਕਈ ਕੰਡੀਸ਼ਨਾਂ ਨੇ। ਇੱਕ ਤਾਂ ਉਹ ਕਿਸੇ ਵੀ ਸਪਰੇਅ ਨਾਲ ਮਿਕਸ ਨਹੀਂ ਹੁੰਦੀ, ਨੰਬਰ 2 ਉਹਦਾ ਡਬਲ ਫੁਹਾਰਾ ਨਹੀਂ ਵੱਜਣਾ ਚਾਹੀਦਾ, ਤੇ ਨੰਬਰ 3 ਉਹਦੀ ਸਪਰੇਅ ਮੰਨ ਲਓ ਝੋਨੇ ਦੇ ਵਿੱਚੋਂ ਮੁੰਜਰ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ ਕਰਨੀ ਚਾਹੀਦੀ ਆਪਾਂ ਨੂੰ, ਕਿਉਂਕਿ ਬਾਅਦ ਦੇ ਵਿੱਚ ਉਹਦਾ ਆਪਾਂ ਹੱਲ ਕਰਾਂਗੇ। ਜਿਵੇਂ ਹੁਣ ਆਹ ਸਟੇਜ ਹੈ, ਇਹਦੇ ਵਿੱਚ ਦਾਣਾ ਵੀ ਭਰ ਗਿਆ, ਦੁੱਧ ਦਾ ਬਣਨਾ ਸਟਾਰਟ ਹੈ, ਮਿਲਕਿੰਗ ਸਟੇਜ ਤੇ ਚੱਲ ਰਿਹਾ ਇਹ। ਤੇ ਇਸ ਟਾਈਮ ਜੇ ਆਪਾਂ ਇਹਦਾ ਹੱਲ ਕਰਦੇ ਹਾਂ ਤਾਂ ਕੋਈ ਬਹੁਤ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ, ਕਿਉਂਕਿ ਹੁਣ ਸਮਾਂ ਲੰਘ ਚੁੱਕਿਆ। ਤਾਂ ਇਸ ਕਰਕੇ ਜਿਹੜੇ ਕਿਸਾਨ ਵੀਰਾਂ ਦਾ ਝੋਨਾ ਹਜੇ ਤੱਕ ਮੰਨ ਲਓ ਨਿਸਾਰਾ ਲੈ ਰਿਹਾ, ਝੋਨੇ ਦੇ ਵਿੱਚ ਮੰਨ ਲਓ ਪਾਈਪ ਦੇ ਵਿੱਚ, ਜਿਹਦੇ ਵਿੱਚ ਹਜੇ ਤੱਕ ਝੋਨਾ ਬਾਹਰ ਨਹੀਂ ਆਇਆ, ਜੋ ਅਗੇਤੀ ਵੈਰਾਈਟੀ ਜਾਂ ਪੀਲੀ ਪੂਛਾ ਜਾਂ ਕੋਈ ਵੀ ਵੈਰਾਈਟੀ ਲੇਟ ਲੱਗੀ ਹੈ, ਜਿਹੜੀ ਨੇ ਨਿਸਾਰਾ ਕੰਪਲੀਟ ਕਰ ਲਿਆ, ਬੱਲੀ ਝੁਕਾ ਗਈ ਜਾਂ ਮਿਲਕਿੰਗ ਸਟੇਜ ਚੱਲ ਰਹੀ ਹੈ ਜਾਂ ਬੂਰ ਪੈਣ ਲੱਗ ਰਿਹਾ, ਤਾਂ ਉੱਥੇ ਇਸ ਚੀਜ਼ ਦਾ ਹੱਲ ਨਹੀਂ ਹੋਣਾ। ਉੱਥੇ ਹੁਣ ਇਹੀ ਹੱਲ ਹੋ ਸਕਦਾ ਕਿ ਆਪਾਂ ਜਿਹੜਾ ਖੇਤ ਨੂੰ ਪਾਣੀ ਹੈ, ਜਿਵੇਂ ਹੀ ਨਿਸਾਰਾ ਕੰਪਲੀਟ ਹੋ ਕੇ ਆਪਣੀ ਦਾਣਾ ਹਾਰਡ ਹੋਣਾ ਸ਼ੁਰੂ ਹੋ ਗਿਆ, ਤਾਂ ਆਪਾਂ ਨੂੰ ਨਾਲ ਦੀ ਨਾਲ ਹੀ ਖੇਤ ਦੇ ਵਿੱਚ ਹਵਾ ਲਵਾ ਕੇ ਪਾਣੀ ਲਾਉਣਾ ਸ਼ੁਰੂ ਕਰ ਦੇਣਾ ਚਾਹੀਦਾ, ਤਾਂ ਇਹ ਬਿਮਾਰੀ ਅੱਗੇ ਨਾ ਫੈਲੇ। ਤਾਂ ਵੈਸੇ ਤਾਂ ਇਹ ਜੋ ਵੀ ਆਪਾਂ ਫੰਗੀਸਾਈਡ ਵਰਤਦੇ ਹਾਂ, ਮਹਿੰਗੇ ਬ੍ਰਾਂਡ ਜਾਂ ਲਾ ਲਓ ਸਟ੍ਰੋਬਿਨ ਜਾਂ ਜੋਲ ਗਰੁੱਪ, ਵੈਸੇ ਤਾਂ ਉਹ ਵੀ ਰੋਕਦੇ, ਸਟੈਪਟੋਸਾਈਕਲਿਨ ਦੀਆਂ ਪੁੜੀਆਂ ਆਉਂਦੀਆਂ, ਉਹ ਵੀ ਆਪਾਂ ਨੂੰ ਐਂਟੀਬਾਇਓਟਿਕ ਹੈ, ਹਰੇਕ ਦਵਾਈ ਦੇ ਵਿੱਚ ਪਾਉਣੀਆਂ ਚਾਹੀਦੀਆਂ। ਤੇ ਪਰ ਬਿਮਾਰੀ ਆਉਣ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ, ਇਹਦਾ ਅਗੇਤਾ ਹੱਲ ਹੈ। ਤੇ ਬਾਕੀ ਹੁਣ ਹੱਲ ਜਿੱਥੇ ਯੂਰੀਆ ਜ਼ਿਆਦਾ ਹੈ ਜਾਂ ਪਾਣੀ ਨਮੀ ਦੀ ਮਾਤਰਾ ਜ਼ਿਆਦਾ ਹੈ, ਪਾਣੀ ਜ਼ਿਆਦਾ ਖੜ੍ਹਦਾ, ਤਾਂ ਉੱਥੇ ਇਹ ਬਿਮਾਰੀ ਕਿਤੇ ਨਾ ਕਿਤੇ ਦਿਖਾਈ ਦੇਊਗੀ। ਤਾਂ ਹੁਣ ਇਸ ਦਾ ਹੱਲ ਇਸ ਤੋਂ ਬਾਅਦ ਬਿਮਾਰੀ ਆਉਣ ਤੋਂ ਬਾਅਦ ਇੱਕੋ ਹੀ ਹੈ, ਪਾਣੀ ਸੁਕਾ ਕੇ ਲਾਓ। ਤੇ ਜਦੋਂ ਇਸ ਖੇਤ ਦੀ ਵਾਢੀ ਕਰਨੀ ਹੈ ਤਾਂ ਤਰੇਲ, ਜਦੋਂ ਤੇਲ ਪੈਂਦੀ, ਮਤਲਬ ਸਵੇਰ ਦੇ ਟਾਈਮ ਨਾ ਕਰੋ, ਥੋੜ੍ਹਾ ਅੱਗੇ ਪਿੱਛੇ ਕਰ ਲਓ, ਮੰਨ ਲਓ ਵੀ ਦੁਪਹਿਰੇ ਜਾਂ ਦੁਪਹਿਰ ਤੋਂ ਬਾਅਦ ਵੀ ਤਰੇਲ ਨਾ ਹੋਵੇ। ਤਾਂ ਇਸ ਕਰਕੇ ਜੇ ਤੁਹਾਡੇ ਖੇਤਾਂ ਦੇ ਵਿੱਚ ਵੀ ਨਿਸਾਰਾ ਕੰਪਲੀਟ ਹੋ ਗਿਆ ਤੇ ਬਿਮਾਰੀ ਕਿਤੇ ਦਿਖਾਈ ਦੇ ਰਹੀ ਹੈ, ਤਾਂ ਹੁਣ ਇਹਦਾ ਕੋਈ ਹੱਲ ਨਹੀਂ। ਇਸ ਕਰਕੇ ਕੋਈ ਜ਼ਿਆਦਾ ਮਹਿੰਗੇ ਫੰਗੀਸਾਈਡ ਕਰਨ ਦੀ ਇਸ 'ਤੇ ਜ਼ਰੂਰਤ ਨਹੀਂ। ਤਾਂ ਇਹ ਹਰ ਸਾਲ ਹੀ ਸਾਡੇ ਏਰੀਏ ਦੇ ਵਿੱਚ ਜਿਹੜੇ ਨਾਲੀ ਦੇ ਨਾਲ ਲੱਗਦੇ, ਘੱਗਰ ਦੇ ਨਾਲ ਲੱਗਦੇ ਖੇਤਾਂ ਦੇ ਵਿੱਚ ਇਹ ਸਮੱਸਿਆ ਅਕਸਰ ਦਿਖਾਈ ਦਿੰਦੀ ਹੈ, ਕਿਉਂਕਿ ਇੱਥੇ ਖੇਤ ਥੋੜ੍ਹੇ ਜਿਹੇ ਸਿੱਲ ਜ਼ਿਆਦਾ ਰਹਿੰਦੀ ਹੈ ਖੇਤਾਂ ਦੇ ਵਿੱਚ। ਸਿੱਲ ਹੋਣ ਦੇ ਕਾਰਨ ਹੀ ਇਹ ਬਿਮਾਰੀ ਆਉਂਦੀ ਹੈ। ਜਾਂ ਇਸ ਵਾਰ ਮੌਸਮ ਥੋੜ੍ਹਾ ਜ਼ਿਆਦਾ ਠੰਡਾ ਚੱਲ ਗਿਆ, ਮੰਨ ਲਓ ਵੀ ਜ਼ਿਆਦਾ ਬਾਰਿਸ਼ਾਂ ਹੋਈਆਂ ਨੇ ਤੇ ਖੇਤਾਂ ਦੇ ਵਿੱਚ ਜਿਹੜੀ ਆਪਾਂ ਯੂਰੀਆ ਵਗੈਰਾ ਵੱਧ ਪਾਈ ਹੋਈ ਸੀ, ਉਹ ਕਿਤੇ ਨਾ ਕਿਤੇ ਤਾਂ ਦਿਖਾਈ ਦੇ ਰਹੀ ਹੈ। ਪਰ ਇਹ ਤੋਂ ਕੋਈ ਬਹੁਤਾ ਘਬਰਾਉਣ ਦੀ ਗੱਲ ਵੀ ਨਹੀਂ। ਜੇ ਆਪਾਂ ਅਗੇਤੀ ਕੋਈ ਵਿਉਂਤਬੰਦੀ ਕਰਕੇ ਕੋਈ ਅਗੇਤੀ ਸਪਰੇਅ ਹੋ ਜੇ ਨਿਸਾਰੇ ਤੋਂ ਪਹਿਲਾਂ, ਤਾਂ ਉਹੀ ਹੱਲ ਹੈ, ਉਸ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ।